ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਤੁਹਾਡੇ ਨਾਲ ਤਿੰਨ ਪਸ਼ੂਆਂ ਦੀ ਵੀਡੀਓ ਸਾਂਝੀ ਕਰਨੀ, ਜਿਨ੍ਹਾਂ 'ਚ ਤੁਹਾਨੂੰ ਇੱਕ ਤੋਕੜ ਗੱਭਣ ਚੈੱਕ ਪਾਸ ਮੱਝ ਮਿਲ ਜੂਗੀ ਤੇ ਇੱਕ ਤੁਹਾਨੂੰ ਤੋਕੜ ਮੱਝ ਮਿਲ ਜੂਗੀ ਤੇ ਇੱਕ ਇੱਧਰ ਬਹੁਤ ਹੀ ਸ਼ੌਕੀਨ ਮੁਰ੍ਹਾ ਨਸਲ ਦੀ, ਜਿਹਦਾ ਰਿੰਗ ਸਿੰਗ ਲੱਗਿਆ ਵਾ, ਚੰਗੇ ਕੱਦ ਕਾਠ ਵਾਲੀ ਕੱਟੀ ਬਾਈ ਨੇ ਵੇਚਣੀ ਹੈਗੀ। ਟੋਟਲ ਤਿੰਨ ਨਗ ਬਾਈ ਨੇ ਵੇਚਣੇ। ਇਹਦਾ ਆਪਾਂ ਜਿਹੜੀ ਵੀਡੀਓ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ। ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, 8360462501 ਆਪਣਾ ਸੰਪਰਕ ਨੰਬਰ ਆ ਜੀ। ਬਾਕੀ ਪਹਿਲਾਂ ਵੀਡੀਓ ਗੌਰ ਨਾਲ ਦੇਖਣੀ ਆ, ਫਿਰ ਜਿਹੜਾ ਮਾਲਕ ਦਾ ਦਿੱਤਾ ਨੰਬਰ ਉਹਦੇ 'ਤੇ ਸੰਪਰਕ ਕਰਨਾ ਹੈ। ਕਰਦੇ ਆ ਬਾਈ ਨਾਲ ਗੱਲਬਾਤ ਵੀ ਕੀ ਕੀ ਡਿਟੇਲ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਵੀਰ ਆਪਣਾ ਨਾਮ ਤੇ ਐਡਰੈਸ ਬੋਲ ਦਈਏ।
ਨਾਮ ਬਾਈ ਮੇਰਾ ਗੱਗੂ ਆ, ਪਿੰਡ ਮਲਤਾਨੀਆਂ, ਜ਼ਿਲ੍ਹਾ ਬਠਿੰਡਾ।
ਹਾਂਜੀ, ਠੀਕ ਹੈ ਜੀ। Mobile number?
78146 78161।
ਬਠਿੰਡੇ ਤੋਂ ਕਿੰਨੀ ਦੂਰ ਆ ਗਿਆ ਆਪਣਾ ਪਿੰਡ?
ਬੱਸ ਸਟੈਂਡ ਤੋਂ ਬਾਅਦ 10 ਕਿਲੋਮੀਟਰ ਮੰਨ ਲਓ ਬਾਈ।
ਠੀਕ ਆ,
ਹਾਂ, ਤੇ ਬਾਈਪਾਸ ਆ ਕਿਸਾਨ ਚੌਂਕ, ਉੱਥੋਂ ਆਪਣਾ 4 ਕਿਲੋਮੀਟਰ ਪਿੰਡ।
ਠੀਕ ਆ। ਮਲਤਾਨੀਆਂ ਪਿੰਡ ਆ ਗਿਆ।
ਹਾਂ, ਮਲਤਾਨੀਆਂ ਪਿੰਡ ਆ ਬਾਈ ਇਹ।
ਠੀਕ ਆ। ਇਹ ਕੱਟੀ ਵੇਚਣੀ ਕਿੰਨੀ ਕੁ ਉਮਰ ਦੀ ਲਗਭਗ ਜੀ?
ਇਹ 18 ਕੁ ਮਹੀਨੇ ਦੀ ਆ ਬਾਈ।
18 ਕੁ ਮਹੀਨੇ ਦੀ ਹੈ, 1.5 ਸਾਲ ਦੀ ਦੀ।
ਹਾਂ ਹਾਂ,
ਕਰਿਓ ਮਾੜੀ ਬਰਾਬਰ ਜਿੱਧਰ ਨੂੰ ਦਿਖਾ ਦਈਏ ਆਪਾਂ ਤੋਰ ਕੇ ਮਿੱਤਰੋ। ਇੱਥੋਂ ਕੱਦ ਕਾਠ ਦੀ ਤੇ ਬੇਲ ਦੀ ਜੱਜਮੈਂਟ ਕਰ ਲਿਓ। ਪਤਲੇ ਪਿੰਡੇ 'ਚ ਬਰੀਕ ਚਮੜੀ 'ਚ ਕੱਟੀ ਆ ਗਈ। ਕੋਈ ਰਿਕਾਰਡ ਰਿਕੂਡ ਦਾ ਹੈ ਕੁਛ ਕੁ?
ਕੋਈ ਰਿਕਾਰਡ ਨਹੀਂ ਬਾਈ ਆਪਾਂ ਨੂੰ ਪਤਾ ਇਹਦਾ।
ਅੱਛਾ, ਕੁਛ ਨਹੀਂ, ਬਸ ਸਿਰਫ ਕੱਟੀ ਆ ਮੈਂ ਕੱਲ ਨਾਲ
ਹਾਂ ਹਾਂ, ਇਹ ਚੰਗੀ ਊਂ ਚੰਗੀ ਆ ਕੱਟੀ, ਪਰ ਆਪਾਂ ਨੂੰ ਕੋਈ ਪਤਾ ਨਹੀਂ।
ਵੀ ਦੇਖਣੀ ਪਰਖਣੀ 'ਚ ਚੰਗੀ ਆ। ਐ ਲਾ ਲੰਬੇ ਲੋਕ ਕਰਕੇ ਇੱਧਰ ਨੂੰ, ਇਹ ਇੱਥੇ ਰੋਕ ਲੈ, ਇੱਥੇ ਰੋਕ ਵੀ।
ਹਾਂ ਹਾਂ, ਦੇਖਣੀ ਪਰਖਣੀ 'ਚ ਚੰਗੀ ਆ ਬਾਈ ਕੱਟੀ, ਨਸਲ ਨੁਸਲ ਦੀ ਚੰਗੀ ਆ, ਬਰੀਕੀਆਂ ਵਾਲੀਆਂ ਕੱਟੀ 'ਚ।
ਹੈ ਨਾ, ਬਰੀਕ ਚਮੜੀ ਹੈਗੀ ਨਾ।
ਹਾਂ ਬਾਈ, ਜਮਾਂ ਬਰੀਕ ਚੰਗੜੀ ਵਾਲਾ ਝੋਲੀ ਦੇ।
ਬਾਕੀ ਝੋਲੀ ਝੋਲੀ ਬਹੁਤ ਸਾਫ਼ ਆ ਗਈ ਨਾ। ਘੁਮਾ ਲਿਓ ਕੋਈ ਦਿਖਾ ਦੀ ਆਪਾਂ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ। ਬਾਕੀ ਤੁਹਾਨੂੰ ਨੇੜੇ ਰਿੰਗ ਸਿੰਗ ਦਿਖਾ ਦੇਣਾ ਹੈਗਾ। ਸਿੰਗ ਬਿਲਕੁਲ ਨਾਲ ਹੀ ਮੋੜ ਜਾਣਾ, ਬਰੀਕ ਚਮੜੀ ਆ ਗਈ। ਤੇ ਇੱਥੋਂ ਤੁਹਾਨੂੰ ਮੈਂ ਥਣਾਂ ਦੀ ਬਣਤਰ ਚੈੱਕ ਕਰੋ, ਬਹੁਤ ਹੀ ਚੰਗੀ ਬਾਕਮਾਲ ਆ ਗਈ। ਬਾਕੀ ਪੂਛ ਬਿਲਕੁਲ ਪਤਲੀ, ਚੰਗੇ ਕੱਦ ਕਾਠ, ਚੰਗੀ ਬਰੀਕ ਚਮੜੀ ਦੇ ਵਿੱਚ ਕੱਟੀ ਆ ਗਈ। ਤੇ ਇਹਦਾ ਫਿਰ ਆਪਾਂ ਕੀ ਮੁੱਲ ਕਰਨਾ ਵੀਰੇ?
ਇਹ ਬਾਈ ਮੁੱਲ ਭਾਵੇਂ ਕਿੰਨਾ ਮਰਜ਼ੀ ਕਰਾ ਲਾ, ਆਪਾਂ ਇਹ 28,000 ਦੀ ਕੱਟੀ ਦੇਵਾਂਗੇ।
28,000 ਰੁਪਏ ਦੀ ਵੀ ਥੋੜਾ ਤਾਂ ਮਾਣ ਤਾਣ ਕਰ ਹੀ ਦਵਾਂਗਾ ਤਾਂ ਉਹਦਾ ਚਲੋ ਹੱਕ ਬਣਦਾ ਨਾ 28।
ਹਾਂ, ਜੈਸ ਜਾਂ ਨੋ। ਹਾਂ, ਮਾਨਤਾਨ ਹੋ ਜੂਗਾ ਬਾਈ। ਹਾਂ ਹਾਂ, ਉਹ ਤਾਂ ਆ ਜਾਂਦਾ, ਹੋ ਹੀ ਜਾਂਦਾ ਬਾਈ।
ਹਾਂ, ਉਹ ਤਾਂ ਚਲੋ ਹੱਕ ਹੀ ਬਣਦਾ ਹੈ। ਠੀਕ ਆ ਵੀਰੇ, ਬੰਨ ਦੇ। ਵੀਰ ਨੇ ਕੋਈ ਰਿਕਾਰਡ ਨਹੀਂ ਦੱਸਿਆ ਹੈਗਾ, ਬਿਲਕੁਲ ਜੈਨੂਅਨ ਜੀ ਸਾਫ਼ ਜੀ ਗੱਲ ਕੀਤੀ ਹੈ ਭਰਾ ਨੇ। ਤੁਸੀਂ ਕੋਲ ਆ ਕੇ ਦੇਖੋ, ਕੱਟੀ ਵੀਡੀਓ ਨਾਲੋਂ ਤੁਹਾਨੂੰ 19 ਦੀ 21 ਲੱਗਣੀ ਹੈਗੀ। ਕਿ ਜਿਹੜੀ ਖਾਸ ਗੱਲ ਆ, ਤੁਸੀਂ ਝੋਲੀ ਦੇਖੋ ਕੱਟੀ ਦੀ, ਬਹੁਤ ਹੀ ਜ਼ਿਆਦਾ ਬਾਕਮਾਲ ਆ ਗਈ ਨਾ। ਥੱਲਿਓਂ ਵਾਲ ਵੂਲ ਪੂਰੇ ਫੁੱਲ ਪੈਂਦੇ ਨੇ ਕਿ ਇੱਥੋਂ ਬੈਕ ਸਾਈਡ ਤੋਂ।
ਹਾਂ, ਹਾਈਟ ਬਹੁਤ ਆ ਬਾਈ, ਦੇਖ ਆਪਣੇ ਬਰਾਬਰ ਦੇਖ ਲਾ, ਆਪਣੀ 5-6 ਹਾਈਟ ਆ।
ਹਾਈਟ ਵੀ ਚੰਗੀ ਹੈ ਨਾ ਬਿਲਕੁਲ।
ਹਾਂਜੀ
ਤੇ ਅੱਗੇ ਆਪਾਂ ਹੁਣ ਇਧਰ ਗੱਲ ਕਰ ਲਈਏ ਮੱਝ ਦੀ ਨਾ। ਜਿਵੇਂ ਆਹ ਮੱਝ ਆ ਗਈ ਆਪਣੇ ਕੋਲੇ ਨਾ, ਤੇ ਕੀ ਗੱਲ ਪਤਾ ਇਹਦੀ?
ਹਾਂਜੀ ਬਾਈ, ਇਹ ਬਾਈ ਤੀਜੇ ਸੂਏ ਸੂਗੀ, ਦੂਜੇ ਵਾਸਤੇ 7 ਮਹੀਨਿਆਂ ਦੀ ਚੈੱਕ ਪਾਸ ਗੱਭਣਾ,
2 ਮਹੀਨੇ ਦੋ ਸੂਪੀ, ਤੀਜੇ ਵਾਸਤੇ ਗੱਭਣਾ ਉਹਨੇ 7 ਮਹੀਨਿਆਂ ਦੀ।
ਗੱਭਣਾ ਬਾਈ, 7 ਮਹੀਨਿਆਂ ਦੀ।
ਜਿਹੜਾ ਲੈ ਕੇ ਉਹ ਇੱਕ ਚੈੱਕ ਕਰਾ ਕੇ ਲੈ ਜਾਊਗਾ।
ਉਹ ਚੈੱਕ ਕਰਾ ਕੇ ਲੈ ਜੇ, ਆਪਣੀ ਗਾਰੰਟੀ ਹੋਊਗੀ ਭਾਰ ਦੀ, ਮੈਂਹ ਦੀ, ਭੂਰ ਦੀ, ਛਿੱਟੇ ਦੀ, ਸ਼ਰਲੇ ਦੀ।
ਠੀਕ ਹੈ।
ਪਾਸਾ ਰੱਖ ਜੇ ਕੋਈ, ਆਪਣੀ ਵੀਡੀਓ ਹੋਊਗੀ ਦਿਖਾ ਕੇ।
ਹਾਂ, ਦੁੱਧ ਹੈ ਕਿ ਡਰਾਈ ਹੈ?
ਦੁੱਧੋਂ ਬਾਈ ਨਾ ਮਾਤਰੀ ਆ, ਥਣ ਚੈੱਕ ਜ਼ਰੂਰ ਕਰਾਉਂਦੀ ਆ ਕਿਲੋ।
ਥਾਣ ਪਾਸ ਕਰਾ ਦੂਗੀ।
ਹਾਂ, ਤੇ 12 ਤੋਂ 13 ਕਿਲੋ ਦੁੱਧ ਆਪਾਂ ਕਹਿੰਦੇ ਆ, ਬਾਈਆਂ ਨੇ ਆਪਾਂ ਨੂੰ 14 ਆਖਿਆ ਜਿੱਥੋਂ ਲਈ ਆ।
ਠੀਕ ਹੈ। 3 ਮਹੀਨੇ ਰਹਿ ਗਏ ਸੂਣ ਦੇ।
ਤੇ ਮੈਂਹ ਦੀ ਝੋਲੀ ਝਾਲੀ ਤੇ ਸੀਲ ਠੰਡੀ ਬਥੇਰੀ ਆ ਬਾਈ।
ਬਿਲਕੁਲ। ਬਾਕੀ ਤੁਹਾਨੂੰ ਪਤਾ ਥਣਾਂ ਦੀ ਬਣਤਰ ਚੈੱਕ ਕਰਾ ਦੇਣਾ।
ਵਧੀਆ ਥਣ ਲੱਗਿਆ ਵਾ, ਬਾਕੀ ਸਿੰਗ ਸੁੰਗ ਵੀ ਚੰਗਾ, ਕੱਦ ਕਾਠ ਵੀ ਚੰਗਾ ਝੋਟੀ ਦਾ ਨਾ।
ਹਾਂ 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 ਬਾਈ, ਨਿੱਕੇ ਸਿੰਗ ਦੀ ਆ।
ਹਾਂ, ਸਵੀ ਬੜੀ ਚੰਗੀ ਹੈਗੀ।
ਹਾਂ,
ਬਾਕੀ 3 ਮਹੀਨੇ ਰਹਿ ਗਏ ਮੂਹਰੇ, ਦੁੱਗਣੇ ਰੁਪਏ ਕਰਾਉਣ ਵਾਲੀ ਹੈਗੀ ਨਾ।
ਦੁੱਗਣੇ ਰੁਪਈਆ ਵਾਲਾ ਕੰਮ ਹੀ ਆ ਬਾਈ। ਤੁਹਾਨੂੰ ਵੀ ਪਤਾ ਇਹ ਕਿੰਨੇ ਦੀ ਆ, ਸਾਰੇ ਬਾਈ ਦੇਖਣਗੇ ਕਿੰਨੇ ਦੀ ਆ।
ਹਾਂ, ਕਢਾ ਦਈਏ ਗੇੜਾ ਫਿਰ ਆਪਾਂ।
ਮੈਂ ਇਹਨੂੰ 30 ਦੀ ਅੰਗਦਾ, ਇੱਕ 30 ਦੀ ਤਿਆਰ ਹੋ ਕੇ ਵਿਕਣਾ ਬਾਈ, 20 ਦੀ ਮੰਨੇ 25 ਦੀ ਮੰਨੇ ਕੋਈ।
ਬਿਲਕੁਲ ਆਰਾਮ ਨਾਲ ਹੈਗੀ ਆ।
ਹਾਂ, ਤੇ ਆਪਾਂ ਅੱਜ ਬਾਈ ਨੂੰ 82,000 ਦੀ ਦੇਵਾਂਗੇ।
82 ਦੀ।
ਹਾਂ, ਹੈ ਹਾਂ, 75 ਵਾਲਾ ਫੋਨ ਵਾਲਾ ਵੀ 80 ਦੀ ਦੇ ਦਾਂਗੇ।
ਅਸੂ ਕਰਦੇ ਪੂਰਾ, ਅਸੂ ਕਰਦੇ ਪੂਰਾ। ਠੀਕ ਹੈ, ਚੰਗੀ ਆ ਮੱਝ ਮਿੱਤਰੋ, ਹਾਂ ਗੌਰ ਨਾਲ ਦੇਖਿਓ।
ਹਾਂ ਹਾਂ, ਵਿਕੀ ਆਪਾਂ ਵੇਚਾਂਗੇ ਬਾਈ, ਐਡੀ ਵੀ ਕੋਈ ਗੱਲ ਨਹੀਂ ਆਪਾਂ ਨੂੰ।
ਹਾਂ, ਘੁਮਾ ਫਿਰ ਉਹਨੂੰ ਦੇਖੀਏ ਖੋਲ ਕੇ ਆਪਾਂ।
ਹਾਂ
ਲੈ ਇੱਥੋਂ ਮਿੱਤਰੋ ਨਿਗਾਹ ਮਾਰੋ, ਚੰਗੀ ਸ਼ੌਕੀਨ ਮੱਝ ਆ, ਕੱਦ ਕਾਠ ਪੂਰਾ ਫੁੱਲ ਹੈ, ਬਰੀਡ ਵਾਲੀ ਮੱਝ ਆ ਗਈ ਨਾ ਲਗਭਗ।
ਹਾਂ ਬਾਈ,
ਥਣਾ ਸੋਹਣੇ ਬਾਂਦਰ ਚੰਗੀ ਆ, ਬਾਕੀ ਬਾਈ ਨੇ ਸਾਰਿਆਂ ਗਰਾਂਟਾਂ ਤੁਹਾਨੂੰ ਦੇ ਦਿੱਤੀਆਂ। ਇੱਥੋਂ ਤੁਸੀਂ ਬੈਕ ਸਾਈਡ ਤੋਂ ਪੁੱਠੇ ਦੀ ਬਾਂਦਰ ਚੈੱਕ ਕਰ ਲਓ।
ਹਾਂ ਪੁੜਾ ਦੇਖ ਬਾਈ ਲੱਗਿਆ।
ਕਿੰਨਾ ਕੁ ਦੁੱਧ ਪਾਇਆ ਵਾ ਸੱਜਰ ਦਾ?
ਦੁੱਧ ਬਾਈ ਆਪਾਂ 13 ਕਿਲੋ ਦੀ ਗਾਰੰਟੀ ਲੈਂਦੇ ਆ, 14 ਦੀ ਮਾਲਕਾਂ ਨੇ ਲਈ ਆ।
13 ਕਿਲੋ, 12 13 13 ਦਾ ਆਰਾਮ ਨੂੰ ਦੇ ਦੂਗੀ ਨਾ।
ਹਾਂ, 13 ਦਾ ਇਹਨੂੰ ਕੀ ਆ ਬਾਈ, ਬਾਲਾ ਆਪਾਂ ਨੂੰ ਦਿਸੀ ਜਾਂਦਾ ਝੋਟੀ।
ਮੱਝ ਦਾ ਢਾਂਚਾ ਬਣਤਰ ਜਿਹੜੀ ਚੰਗੀ ਆ ਮਿੱਤਰੋ, ਸ਼ੌਕੀਨ ਆ ਮੱਝ ਕੁੱਲ ਮਿਲਾ ਕੇ ਸਿੰਘਾ।
ਐਵੇਂ ਮੈਂ 15 ਕਹਿਦਾ ਬਾਈ ਤੈਨੂੰ।
ਇੱਥੋਂ ਤੁਸੀਂ ਬੈਕ ਸਾਈਡ ਪੁੱਠੇ ਦੀ ਚੜਾਈ ਚੈੱਕ ਕਰੋ। ਸੱਜਰ ਜਿਵੇਂ ਕਿਹਾ ਬਾਈ ਨੇ, ਇੱਕ 30 35 ਦੀ ਆਰਾਮ ਨਾਲ ਹੀ ਆ ਮੱਝ।
ਥੋੜਾ ਦੇਖ ਲੱਗਿਆ ਬਾਈ। ਹਾਂ, ਕੱਦ ਬਹੁਤ ਆ। ਹਾਂ, ਕੱਦ ਛੋਟਾ ਮੰਨ ਕੇ ਕੋਈ ਬਾਈ ਆਪਾਂ ਨੂੰ ਫੋਨ ਵੀ ਨਾ ਲਾਵੇ।
ਹਾਂ, ਨਹੀਂ ਪੂਰੇ ਫੁੱਲ ਕੱਦ ਦੀ ਆ ਗਈ ਮਿੱਤਰੋ ਮੱਝ ਇਹ।
ਹਾਂ ਹਾਂ
80,000 ਦਾ ਤੁਹਾਡਾ ਚੋਂ ਥੋੜਾ ਉਹਦਾ ਮਾਣ ਤਾਂ ਜ਼ਰੂਰ ਬਾਈ ਕਰ ਦੂਗਾ।
ਹਾਂ,
ਠੀਕ ਆ, ਕੱਟੀ ਤੁਹਾਨੂੰ 28,000 ਤੁਹਾਡਾ ਮਾਣ ਤਾਂ ਕਰ ਦੂਗਾ। ਤੇ ਇਹ ਬੜੀ ਕਾਹਲੀ ਜਾਨ ਨੂੰ ਖੁੱਲ ਕੇ ਆ ਗਈ ਨਾ।
ਇਹ ਤਾਂ ਗਈ ਬਾਈ, ਫਿਰ ਗਈ।
ਹੈਂ, ਹਾਂ, ਕਿਸੇ ਭਰਾ ਦੇ ਫਿੱਟ ਬਹਿ ਜੂਗੀ ਤੇ ਜਾਨ ਨੂੰ ਕਾਹਲੀ ਐ। ਲੈ ਇੱਥੋਂ ਨਿਗਾਹ ਮਾਰ ਲਓ ਮਿੱਤਰ, ਚੰਗੀ ਹੈ ਕੱਟੀ ਕੁੱਲ ਮਿਲਾ ਕੇ ਦੇਖਣੀ ਵਰਗੀ। ਤੇ ਅੱਗੇ ਆ ਗਈ ਆਪਾਂ ਕੋਲ 3 ਨੰਬਰ ਮੱਝ। ਇਹਦੀ ਕੀ ਡਿਟੇਲ ਆ ਭਰਾ?
ਇਹ ਬਾਈ ਆਪਾਂ ਦੁੱਧ 8 ਮੰਨ ਲੇ ਕੋਈ, ਦੁੱਧ ਆਪਾਂ 7 ਦੀ ਗਾਰੰਟੀ ਲੈਂਦੇ ਆ। ਤੜਕੇ ਟੀਕੇ ਤੇ, ਤੜਕੇ ਬੱਚੇ ਤੇ ਮਿਲਦੀ ਆ, ਇਸ ਵੇਲੇ ਟੀਕੇ ਤੇ ਮਿਲੀ ਆ।
7 ਕਿਲੋ। ਬੱਚਾ
ਬੱਚਾ ਕੱਟਾ ਇਹਦੇ ਮਗਰ ਬਾਈ।
ਲੈ ਕੱਟਾ ਦਿਖਾ ਦੀ ਮਿੱਤਰੋ, ਆਹ ਕੱਟਾ ਗਾ।
ਹਾਂ, ਕੱਟਾ ਹੈਗਾ 5000 5500 ਦਾ ਆਪਣੇ ਹਿਸਾਬ ਨਾਲ, ਵੱਧ ਤਾਂ ਭਾਵੇਂ ਹੋਵੇ ਜਿੰਨਾ ਕਿ ਮੈਂ ਅੰਦਾਜ਼ਾ।
ਹੈਗਾ 5-6 ਹਜ਼ਾਰ ਦਾ ਆਰਾਮ ਨਾਲ ਹੀ ਹੈਗਾ।
ਹਾਂ, 6000 ਦਾ ਹੀ ਵਿਕ ਸਕਦਾ
ਠੀਕ, ਇਹ ਕੱਟਾ ਹੈਗਾ ਮਗਰ। ਤੇ 7 ਕਿਲੋ ਦੁੱਧ ਦੋਨੇ ਟਾਈਮ, ਇੱਕ ਟਾਈਮ ਬੱਚੇ ਤੇ ਤੇ ਇੱਕ ਟਾਈਮ ਟੀਕੇ ਤੇ।
ਇੱਕ ਟਾਈਮ ਟੀਕੇ ਤੇ ਬਾਈ।
ਠੀਕ ਹੈ, ਤੇ ਗੱਭਣ ਗੁੰਬਣ ਕੁਛ?
ਗੱਬਨ ਦੀ ਗਾਰੰਟੀ ਨਹੀਂ, ਉਹਨਾਂ ਨੇ ਬੰਦਿਆਂ ਨੇ ਦੱਸਿਆ ਦਵਾਈ ਕੋਈ ਦੇਈ ਨਾ, ਮਹੀਨਾ ਹੋ ਗਿਆ।
ਠੀਕ ਹੈ, ਵੀ ਜਾਣੀ ਮਹੀਨਾ ਹੋਰ ਵੇਟ ਕਰ ਲੈਣਾ।
ਹਾਂ, ਹੋਰ ਅਗਲਾ 20 ਦਿਨ ਹੀ ਵੇਟ ਕਰ ਲੈ, ਬਹੁਤ ਆ ਬਾਈ।
ਹਾਂ, ਜੇ ਗੱਭਣ ਹੋਈ ਤਾਂ ਉਸ ਹਿਸਾਬ ਨਾਲ ਕਰ ਲੈਣਗੇ, ਨਹੀਂ ਫਿਰ ਮੂਹਰੇ ਖਾਲੀ ਦੁਬਾਰਾ ਨਾ ਲੱਕੜਾ ਗੇੜਾ।
ਹਾਂ ਹਾਂ ਆ ਫਿਰ ਵੀ
ਫਿਰ ਆ ਗਈ ਮਿੱਤਰੋ ਬਿਲਕੁਲ ਜੈਡ ਬਲੈਕ, ਚੰਗੇ ਢਾਂਚੇ ਦੀ ਮੱਝ ਆ ਗਈ।
ਸਿੰਘ ਥੋੜਾ ਜਿਹਾ ਮੋਟਾ ਬਾਈ ਇਹਦਾ।
ਹਾਂ, ਸਿੰਗ ਥੋੜਾ ਜਿਹਾ ਮੋਟਾ ਆ ਗਿਆ, ਖੁੱਲਾ ਕਰਕੇ ਥੋੜਾ ਜਿਹਾ ਉਦੋਂ ਲੱਗਦਾ ਹੈਗਾ।
ਹਾਂ
ਬਾਕੀ ਮੱਝ ਦੇਖੋ, ਮੱਝ ਚੰਗੀ ਹੈਗੀ।
ਬਾਈ ਨੇ ਜਿਹਨੇ ਡੰਗ ਲਾਉਣਾ 2-3 ਮਹੀਨੇ ਵਧੀਆ ਡੰਗ ਲਾਊਗੀ ਬਾਈ।
ਹਾਂ, ਜਿਵੇਂ ਆਹ ਰੁੱਤ ਜੀ ਗਰਮੀ ਵਾਲੀ ਹੈ ਨਾ, ਮੂਹਰੇ ਚੱਲ ਸਾਉਣ ਭਾਦੇ ਸੂਆ ਪੈ ਜਾਊਗਾ।
ਹਾਂ ਹਾਂ, ਗਰਮੀ ਆ ਕਿਸੇ। ਹਾਂ ਹਾਂ, ਸੂਆ ਪੈ ਜੂਗਾ ਮੁੜ ਕੇ ਚੱਲ ਅਗਲਾ ਕੋਲ।
ਬਾਕੀ ਇੱਥੇ ਰੁਕੀ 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 ਰੁਕੀ, ਇੱਥੋਂ ਮੱਝ ਦਾ ਕੱਦ ਕਾਠ ਵੀ ਚੈੱਕ ਕਰ ਲਓ। ਹਾਲਾਂਕਿ ਬਿਲਕੁਲ ਮੇਰੇ ਨਾਲ ਆਏ ਤੋਂ ਮਿੰਟ 5 ਹੀ ਹੋਇਆ ਮੱਝ ਚੋਈ ਨੂੰ। ਇਹਨਾਂ ਨੇ ਥੋੜੀ ਜਿਹੀ ਦੁੱਧ ਦੀ ਜ਼ਰੂਰਤ ਹੋਣੀ ਆਂਢ ਗੁਆਂਢ ਦੇਣਾ ਤੇ ਬਾਈ ਨੇ ਮੱਝ ਚੋਲੀ ਸੀ ਹਨਾ। ਤੇ ਹਾਂ, ਥੋੜਾ ਕੁਛ ਮੈਂ ਵੀ ਲੇਟ ਹੋ ਗਿਆ।
ਹਾਂ ਬਾਈ, ਡੀਕ ਕੇ ਚੋਈ ਸੀ ਤੈਨੂੰ।
ਬਾਕੀ ਇਹਨਾਂ ਨੇ ਸ਼ਹਿਰ ਦਾ ਕੰਮ ਇੱਥੇ, ਮਤਲਬ ਸ਼ਹਿਰ ਵਾਲਾ ਕੰਮ, ਪਿੰਡ ਦੁੱਧ ਕਿਸੇ ਨੂੰ ਦੇਣਾ ਹੋਣਾਗਾ, ਇਸ ਕਰਕੇ ਅੱਜ ਇਹਨਾਂ ਨੇ ਚੋਲੀ ਸੀਗੀ।
ਤੇ ਇਹਦਾ ਫਿਰ ਆਪਾਂ ਰੇਟ ਕੀ ਕਰਨਾ ਹੈ?
ਇਹਦਾ ਬਾਈ ਆਪਾਂ ਜੈਸ ਨੋ ਵਾਲੇ ਰੇਟ ਜਾ ਕਰਾਂਗੇ, 55,000 ਦੀ ਆਪਾਂ ਦੇ ਦਾਂਗੇ।
ਲੈਣ ਦੇਣ 55 ਦੀ?
ਹਾਂ ਬਾਈ।
55 ਚੋਂ ਐ ਮੰਨ ਲੈ 5 ਦਾ ਤੇਰਾ ਕੱਟਾ ਹੀ ਨਿਕਲ ਗਿਆ।
ਫੰਡਰਾਂ ਵਾਲੇ ਭਾਅ ਬਾਈ।
ਨਹੀਂ, ਆਹ 5 ਦਾ ਕੱਟਾ ਹੀ ਨਿਕਲ ਗਿਆ।
5 ਦਾ ਕੱਟਾ ਨਿਕਲਿਆ, 50 ਦੀ ਮੈਂ ਰਹੀ।
50,000 ਚ 7 ਕਿਲੋ ਕਹਿਣਾ ਤੂੰ ਤਾਂ 6 ਮੰਨ।
ਹਾਂ, 6 ਮੰਨ ਕੇ ਲੈ ਲੈ ਭਾਵੇਂ।
50,000 ਚ ਤਾਂ ਫਿਰ ਕੱਟਾਂ ਦੇ ਮੁੱਲ ਚ 6 ਕਿਲੋ ਦੁੱਧ ਵਾਲੀ ਮੱਝ ਹੀ ਹੈਗੀ ਆਪਣੇ ਕੋਲੇ।
ਹਾਂ ਹਾਂ ਬਾਈ, ਨਾਲੇ ਗਰਮੀ ਦਾ ਡੰਗਾ।
ਨਾਲੇ ਗਰਮੀ ਦਾ ਉਹ ਲਾ ਦੂਗੀ, ਕੱਟਾ ਮੂਹਰੇ 10 12,000 ਦਾ ਬਣ ਜੂ 2 ਮਹੀਨਿਆਂ ਨੂੰ, 4 ਨੂੰ।
ਜਦੋਂ ਦੁੱਧੋਂ ਹਟਣਾ ਬਾਈ, 12,000 ਦਾ ਕੱਟਾ ਤਿਆਰ ਹੋ ਜੂਗਾ। ਜੇ ਬਣੀ ਵੀ ਨਾ, ਰਹੀ ਵੀ ਨਾ, ਤੇ 50,000 ਦੀ ਕੱਟੇ ਵਾਲੇ ਨੂੰ ਜਦੋਂ ਮਰਜ਼ੀ ਫੜਾ ਦੇਣਾ।
ਇਹਨਾਂ ਦੀ ਫੇਰ ਆ ਇਹ। ਹਾਂ, ਆਹ ਤੇਰਾ ਮੁੱਲ ਜਮਾ ਜਾਇਜ਼ ਆ।
ਹਾਂ, ਨਹੀਂ, ਮੁੱਲ ਆਪਣੇ ਸਾਰੇ ਹੀ ਜਾਇਜ਼ ਆ ਬਾਈ।
ਹਾਂ ਹਾਂ, ਨਹੀਂ ਆਹ ਤਾਂ ਮਤਲਬ ਜੰਮੇ ਹੀ ਮਤਲਬ ਜਾਇਜ਼ ਤੋਂ ਜਾਇਜ਼ ਆ ਗਿਆ ਥਾ। ਆਹ ਤਾਂ ਹਰ ਇੱਕ ਦੇ ਪੜਤੇ 'ਚ ਖਾ ਜੂ ਗੱਲ, ਹਨਾ?
ਨਹੀਂ, ਹਾਂ ਹਾਂ, ਹਾਂਜੀ ਬਾਈ।
ਲੈ ਮਿੱਤਰੋ, ਮੱਝ 6 ਕਿਲੋ ਤੁਹਾਨੂੰ ਬਾਈ ਨੇ 7 ਕਹਿ 6 ਮੈਂ ਕਹਿ ਦੇਣਾ, ਚੱਲ ਲੀਟਰ ਘਟਾ ਦੇਣਾ ਆਪਾਂ, ਕੋਈ ਗੱਲ ਨਹੀਂ।
ਹਾਂ, 6 ਕਹਦੇ ਬਾਈ, ਤੇਰੇ ਸਾਹਮਣੇ ਤੋਲਿਆ ਆਪਾਂ 3.5 ਸੀ।
ਹਾਂ, 3.5 ਸਾਹਮਣੇ ਤੋਲਿਆ ਆਪਣੇ ਤੇ ਚੰਗੀ ਆ ਮੱਝ, ਬਾਕੀ ਦੇਖਣੀ ਪਰਖਣੀ ਚ।
ਹਾਂ, ਇੱਕ ਇਹ ਰਿੰਗੀ ਜੇ ਆਂਦੀ ਅੱਜ ਆਪਣੇ ਘਰੇ ਤਾਂ ਬਾਈ ਓਪਰਾ ਕਰੀ ਜਾਂਦੀ ਆ।
55,000 ਚ ਬਾਈ ਤੁਹਾਨੂੰ ਇਹ ਮੱਝ ਦੇ ਦੂਗਾ। ਇਹ ਚ ਛੋਟ ਛੱਪਾ ਤੁਹਾਡਾ ਮੰਨ ਕੇ 20-50 ਕਿਲੋਮੀਟਰ ਕਿਸੇ ਨੇ ਮੱਝ ਲਿਆਣੀ ਆ, ਕਿਰਾਏ ਕੱਪੜੇ ਜੋਗਾ ਤੁਹਾਡਾ ਵਿੱਚੋਂ ਮਾਨਸਾ ਕਰ ਦੂ ਬਈ, ਕੋਈ ਐਡੀ ਵੀ ਕੋਈ ਗੱਲ ਨਹੀਂ, ਹਨਾ, ਕਰਦੀ ਕੋਈ।
ਚੱਲ ਆਪਣੇ ਕੋਲੇ ਗੱਡੀ ਆ, ਕਰ ਦਾਂਗੇ, ਐ ਕੀ ਹੁੰਦਾ ਬਾਈ।
ਹਾਂ, ਤੇ ਨਾਮ ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਫੇਰ ਬੋਲ ਦਈਏ।
ਨਾਮ ਬਾਈ ਗੱਗੂ, ਪਿੰਡ ਮਲਤਾਨੀਆਂ, ਜ਼ਿਲ੍ਹਾ ਬਠਿੰਡਾ।
ਹਾਂਜੀ,
78146 78161, 78161, 781161।
ਠੀਕ ਹੈ, ਇਹ ਬਾਈ ਦਾ ਸੰਪਰਕ ਨੰਬਰ ਹੈ। ਲੈ ਕੱਟੀ ਸਾਨੂੰ ਫੇਰ ਮਿੱਤਰੋ ਨਿਗਾਹ ਮਾਰੋ, ਕੱਟੀ ਗੌਰ ਨਾਲ ਦੇਖਿਓ, ਕੱਟੀ ਲੰਬੀ ਲੰਬੀ ਬਹੁਤ ਆ, ਬਰੀਕ ਚਮੜੀ ਦੀ ਸ਼ੌਕੀਨ ਕੱਟੀ ਹੈਗੀ। ਹਾਲਾਂਕਿ ਬਾਈ ਨੇ ਦੱਸਿਆ ਨਹੀਂ ਰਿਕਾਰਡ ਦੀ, ਪਰ ਦੇਖਣੀ ਪੜੀ ਲੱਗਦੀ ਵੀ ਚੰਗੇ ਰਵੇ ਦੀ ਹੋਣੀ ਆ।
ਬਾਈ ਸੋਹਣੀ ਆ ਕੱਟੀ, ਬਰੀਕੀਆਂ।
ਹਾਂ, ਰਵੇ ਦੀ ਹੋਣੀ ਹੈਗੀ।
ਜੇ ਮੈਂ ਤੈਨੂੰ ਐਵੇਂ ਕਹਿਦਾ ਵੀ ਫਲਾਨੇ ਦੀ ਢੀਂਗੜੇ ਦੀ ਕਹੀ ਚੱਲਦੀ ਆ, ਆਪਾਂ ਨਹੀਂ ਝੂਠ ਮਾਰਦੇ।
ਹਾਂ,
ਜਿੰਨੀ ਕੀ ਆਪਾਂ ਮੀਣੀ ਕੱਟੀ ਦਾ ਜਿਹੜਾ ਕੁਛ ਆਖਿਆ ਸੀ ਉਹ ਕਨਫਰਮ ਆ ਬਾਈ।
ਅੱਛਾ,
ਆਪਣਾ ਤੀਜਾ ਫੋਨ ਨਹੀਂ ਆਇਆ ਉਹ ਕੱਟੀ ਦਾ ਬਾਈ, ਤੇ ਕੱਟੀ ਨਾਲ ਦੇ ਨਾਲ ਸੇਲ ਹੋ ਗਈ।
ਸੇਲ ਹੋ ਗਈ।
ਹਾਂ,
ਤੇ ਕਿੰਨਾ ਕੁ ਰਿਸਪੌਂਸ ਰਿਹਾ, ਮਤਲਬ ਕਿੰਨੇ ਫੋਨ ਟੋਟਲ ਆਏ ਹੋਣਗੇ ਆਪਾਂ ਨੂੰ?
ਹਜੇ ਵੀ ਆਈ ਜਾਂਦੇ ਆ ਬਾਈ, ਆ ਹੁਣ ਵੀ ਆਈ ਜਾਂਦਾ।
ਪੰਜ ਕੁ ਦਿਨ ਹੋ ਗਏ ਫੋਨ ਆਪਣਾ ਵੀਡੀਓ ਪਾਈ ਨੂੰ।
ਹਾਂ, ਆਪਾਂ 2 ਨੂੰ ਪਾਈ ਸੀ ਬਾਈ, ਅੱਜ 7 ਹੋ ਗਈ।
ਹਾਂ, ਸ਼ਾਇਦ 2 ਨੂੰ 7 ਹੋ ਗਏ ਤਾਂ ਹਜੇ ਫੋਨ ਆਈ ਜਾਂਦੇ ਹੈਗੇ।
ਹਾਂ, ਅੱਜ ਵੀ ਫੋਨ ਆਈ ਜਾਂਦਾ ਉਹਦਾ ਕੱਟੀ ਦਾ।
ਚਲੋ ਧੰਨਵਾਦ ਭਰਾਵਾਂ ਦਾ ਜਿਹੜੇ ਚੰਗੀ ਸੀ, ਵਧੀਆ ਅੰਤਰ ਦੀ।
ਕੱਟੀ ਚੰਗੀ ਸੀ ਨਾ ਬਾਈ। ਹਾਂ ਹਾਂਜੀ, ਹਾਂ।
ਤੇ ਅੱਜ ਵਾਲੇ ਪਸ਼ੂ ਬਾਈ ਦੇ ਚੰਗੇ ਨੇ, ਜਿਹੜੇ ਭਰਾ ਨੂੰ ਜਿਹੜਾ ਪਸ਼ੂ ਪਸੰਦ ਆਊਗਾ ਮਿੱਤਰੋ।
ਆ ਮੈਂ ਲੈ ਜਾਏ ਬਾਈ ਕੋਈ ਸਵਾ ਦੀ, ਆਪਾਂ ਜਿਹੜਾ ਮਰਜ਼ੀ ਪੋਲੇ ਹੱਥ ਨਾਲ ਜਿਹਨੂੰ ਮਰਜ਼ੀ ਦੇ ਦੇ ਤਿਆਰ ਕਰਕੇ।
ਹਾਂ
ਇੰਨੇ ਰੁਪਈਏ ਬੈਂਕ ਕੋਈ ਤਿਆਰ ਨਹੀਂ ਕਰਕੇ ਦਿੰਦਾ।
ਬਿਲਕੁਲ ਜੀ, ਬਿਲਕੁਲ। ਹਾਂ,
ਬਹੁਤ ਚੰਗੀ ਸੀਲ ਸਾਊ ਮੈਂ ਲੈ ਲੈ।
ਠੀਕ ਹੈ, ਯਾਨੀ 50,000 ਦਾ ਓਲਾ ਹੈਗਾ 3 ਮਹੀਨਿਆਂ ਨੂੰ ਚ ਹੈਗਾ, ਆਰਾਮ ਨਾਲ ਹੈਗਾ 50,000 ਦਾ, ਜੇ ਕੋਈ ਬੰਦਾ ਮਿਹਨਤ ਕਰ ਲੂਗਾ।
ਹੈਗਾ ਹੈਗਾ ਬਾਈ। ਹਾਂ, ਕੀ ਖਾਊਗੀ ਇਹ ਆਪਾਂ ਨੂੰ ਪਤਾ ਬਾਈ, ਵਜਨ ਠੀਕ ਆ ਮੈਂ ਇਹਦਾ, ਲਿੱਸੀ ਨਹੀਂ ਮੈਂ।
ਹਾਂ ਬਿਲਕੁਲ ਚੰਗੀ ਹੈ।
ਹਾਂ, ਝੋਟੀ ਮੈਂ ਆ ਜੀ।
ਠੀਕ ਆ, ਧੰਨਵਾਦ ਭਰਾਓ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ। ਜਿਹੜੇ ਭਰਾ ਨੂੰ ਜਿਹੜਾ ਪਸ਼ੂ ਪਸੰਦ ਆਊਗਾ ਬਾਈ ਨਾਲ ਕਰ ਲਿਓ ਸੰਪਰਕ।
ਹਾਂ।
ਸਤਿ ਸ਼੍ਰੀ ਅਕਾਲ ਜੀ।